ਤੁਸੀਂ ਦੇਖ ਰਹੇ Dailypublictimenews channel. Press ਤੇ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਭੰਡਾਰੀ ਪੁਲ ਦੇ ਉੱਪਰ ਇੱਕ ਰੋਸ ਮੁਜ਼ਾਹਰਾ ਕੀਤਾ ਗਿਆ ਪੰਜਾਬ ਸਰਕਾਰ ਦੇ ਖਿਲਾਫ, ਕਿਉਂਕਿ ਪੰਜਾਬ ਸਰਕਾਰ ਵੱਲੋਂ ਅਜੀਤ ਅਖਬਾਰ ਦੇ ਮੁੱਖ ਸੰਪਾਦਕ ਡਾਕਟਰ ਬਜਿੰਦਰ ਸਿੰਘ ਹਮਦਰਦ ਦੇ ਖਿਲਾਫ ਝੂਠੀ FIR ਦਰਜ ਕੀਤੀ ਗਈ ਸੀ। ਇਸ ਲਈ ਪੰਜਾਬ ਸਰਕਾਰ ਦੇ ਵਿਰੁੱਧ ਸਮੂਹ ਪੱਤਰਕਾਰ ਭਾਈਚਾਰੇ ਨੂੰ ਜੋ ਸਮਰਥਨ ਦਿੱਤਾ ਗਿਆ, ਸਮੂਹ ਸਿੱਖ ਜਥੇਬੰਦੀਆਂ, ਸਮੂਹ ਲੀਡਰ ਸਾਹਿਬਾਨਾਂ ਵੱਲੋਂ ਤੇ ਨਾਲ ਬੁੱਧੀਜੀਵੀ ਸਮਾਜ ਸੇਵੀ ਵੱਲੋਂ, ਇਹ ਜਿਹੜੇ ਵੱਖ-ਵੱਖ ਬੁਲਾਰਿਆਂ ਵੱਲੋਂ ਪੰਜਾਬ ਸਰਕਾਰ ਦੀ ਨਿੰਦਿਆ ਤੇ ਨਿਖੇਧੀ ਕੀਤੀ ਗਈ ਕਿ ਪ੍ਰੈਸ ਦੀ ਬੁਲੰਦ ਆਵਾਜ਼ ਨੂੰ ਕਿਸ ਤਰ੍ਹਾਂ ਪੰਜਾਬ ਸਰਕਾਰ ਦਬਾਉਣਾ ਚਾਹੁੰਦੀ ਹੈ, ਮਗਰ ਜੋ ਪ੍ਰੈਸ ਦੀ ਆਵਾਜ਼ ਉਹ ਪੰਜਾਬ ਸਰਕਾਰ ਦਬਾ ਨਹੀਂ ਸਕਦੀ। ਤੇ ਇਸ ਲਈ ਰੋਸ ਮੁਜ਼ਾਹਰੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਕਾਫਲਾ ਵੱਡੀ ਸ਼ਕਲ ਦੇ ਵਿੱਚ ਹਾਲ ਗੇਟ ਪਹੁੰਚਾ ਤੇ ਜਿੱਥੇ ਭਗਵੰਤ ਸਿੰਘ ਮਾਨ ਦਾ ਇੱਕ ਪੁਤਲਾ ਬਣਾ ਕੇ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ, ਜਿਸ ਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਗੁਮਾਨਪੁਰਾ, ਅੰਮ੍ਰਿਤਸਰ।
ਤੇ ਮੇਰਾ ਪੱਤਰਕਾਰ ਭਾਈਚਾਰਾ, ਕਿਉਂਕਿ ਅੱਜ ਅਸੀਂ ਵੱਡੇ ਕਾਜ ਵਾਸਤੇ ਹਾਜ਼ਰ ਹੋਏ ਹਾਂ, ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੜੀ ਢਿੱਲੀ ਜੀ, ਫਤਿਹ ਜ਼ੋਰ ਨਾਲ ਬੁਲਾ ਦਿਓ, ਬਾਕੀ ਕੰਮ ਇਹਨਾਂ ਦਾ ਕਰ ਲੈਣਾ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੋ ਅੱਜ ਅਸੀਂ ਪੱਤਰਕਾਰ ਭਾਈਚਾਰੇ ਦੇ ਮੰਗੇ ਆਏ ਹਾਂ। ਸਾਡੇ ਪਿੰਡਾਂ 'ਚ ਮੰਗ ਪਾਉਂਦੇ ਹੁੰਦੇ ਉਹ ਕਣਕ ਵੱਢੀ ਦੀ। ਅੱਜ ਅਸੀਂ ਜੱਸ ਜੀ ਦੇ ਛੋਟੇ ਜਿਹੇ ਸੱਦੇ ਤੇ ਇਕੱਤਰ ਹੋਏ ਹਾਂ। ਜੱਸ ਜੀ, ਇਲੈਕਸ਼ਨ ਦਾ ਪੰਜਾਬ ਵਿੱਚ ਮਾਹੌਲ ਹੈ। ਇਹ ਕਿਤੇ 6 ਤਰੀਕ ਤੋਂ ਬਾਅਦ ਤੁਸੀਂ ਰੱਖਦੇ ਪ੍ਰੋਗਰਾਮ ਤੇ ਫੇਰ ਵੇਂਹਦੇ ਰੜੀਆਂ ਬਗੜੀਆਂ। ਅੱਜ ਅਸੀਂ ਸਾਰੇ ਹੀ ਨੁਮਾਇੰਦਾ ਜਥੇਬੰਦੀਆਂ ਦੇ ਇੱਕ ਇੱਕ ਬੰਦਾ ਤੁਹਾਡੇ ਕੋਲੇ ਹਾਜ਼ਰੀ ਲਾਉਣ ਆਏ ਹਾਂ। ਤੇ ਆਏ ਇਸ ਕਰਕੇ ਆ ਕਿ ਪੰਜਾਬ ਦੀ ਆਵਾਜ਼ ਹੈ ਅਜੀਤ ਅਖਬਾਰ।
ਕੋਈ ਨਵਾਂ ਨਹੀਂ। ਇਹ ਇੱਕ ਸਾਲ ਪਹਿਲਾਂ 23 ਦੇ ਵਿੱਚ ਵੀ ਜਲੰਧਰ ਬਹੁਤ ਵੱਡਾ ਪ੍ਰੋਟੈਸਟ ਜਿਹੜਾ ਅਡਿਆਲਾ ਜੇਲ੍ਹ ਤੋਂ ਡੀਸੀ ਦੇ ਦਫ਼ਤਰ ਤੱਕ ਹੋਇਆ ਸੀ। ਮੇਰੇ ਖਿਆਲ ਪੰਜਾਬ ਦਾ ਸ਼ਾਇਦ ਕੋਈ ਬਸ਼ਰ, ਕੋਈ ਜਥੇਬੰਦੀ ਇਸ ਤਰ੍ਹਾਂ ਦੀ ਨਹੀਂ ਜਿਹੜੀ ਉਸ ਰੋਸ ਮਾਰਚ ਵਿੱਚ ਸ਼ਾਮਲ ਨਾ ਹੋਈ ਹੋਵੇ।
ਅਜੀਤ ਅਖਬਾਰ ਨਾਲ ਵਿਤਕਰਾ ਬੰਦ ਕਰੋ। ਪ੍ਰੈਸ ਦੀ ਆਜ਼ਾਦੀ, ਪ੍ਰੈਸ ਦੀ ਆਜ਼ਾਦੀ ਬਹਾਲ ਕਰੋ। ਪ੍ਰੈਸ ਦੀ ਆਜ਼ਾਦੀ ਬਹਾਲ ਕਰੋ।